ਕਿਰਪਾ ਪੂਰੀ।
ਬਾਬਾ ਪੂਰੀ ਕਿਰਪਾ ਹੈ।
ਤੇ ਜੇ
ਦੇਖੋ ਜਵਾਕ ਸੈੱਟ ਹੋਣ, ਸਾਰੇ ਕਿਰਪਾ ਹੀ ਹੈ।
ਹਾਂ, ਸਹੀ ਗੱਲ ਆ।
ਕਿਰਪਾ ਹੀ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂਜੀ
ਬਿਲਕੁਲ ਇਹ ਹੈ ਜੀ, ਇੱਕ ਵੀ ਸਾਲਾ ਨਲਾਇਕ ਨਿਕਲ ਜੇ ਨਾ ਸਾਰਾ।
ਉਹ ਹਾਂ ਹਾਂ
ਬਹੁਤ ਵਧੀਆ ਹੈ।
ਹਾਂਜੀ ਹਾਂਜੀ, Very good.
ਆਪਣੇ ਇੱਜ਼ਤ ਕਰਦੇ ਆ, ਹੋਰ ਆਪਾਂ ਕੀ ਲੈਣਾ।
ਨਹੀਂ ਨਹੀਂ, ਬਹੁਤ ਸੋਹਣੀ ਗੱਲ ਆ, ਬਹੁਤ ਵਧੀਆ।
ਨਾ, ਬਹੁਤ ਵਧੀਆ, ਬਹੁਤ
ਬਹੁਤ ਮੈਂ ਕਿ ਮਹਾਰਾਜ ਦੀ ਦਇਆ।
ਬਸ ਬਸ ਜਿਹਦਾ ਬੱਚੇ ਖੁਸ਼ ਆ, ਸੇਵਾ ਕਰਦੇ ਆ ਤੇ ਹਾਂਜੀ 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 ਹਾਂਜੀ।
ਬਸ ਆਪ ਖੁਸ਼, ਵੱਡੀ ਗੱਲ ਆ ਵਾ, ਸੇਵਾ ਬਹੁਤ ਕਰਦੇ ਆ।
ਤੇ ਬਾਕੀ ਦਾ ਛੇ ਸਿਖਲਾਈ ਕਾਲੀਧਾਰ ਬਟਾਲੀਅਨ ਨੇ ਬਾਂਹ ਫੜੀ ਆਪਣੀ ਤੇ ਉਹਨੇ ਆਪਾਂ ਨੂੰ
ਪਰਮਾਤਮਾ ਪਰਮਾਤਮਾ ਵੱਲੋਂ ਸਾਰਾ ਕੁਝ ਹੋਊਗਾ ਜੀ।
ਹੋਰ ਬਈ ਆਪਾਂ ਤਾਂ ਕਹਿੰਦੇ ਹਾਂ, ਬਿਲਕੁਲ ਬਈ,
ਉਹ ਮਤਲਬ ਇੱਕ ਹਫ਼ਤਾ ਪਹਿਲਾਂ ਹੀ ਮੈਸੇਜ ਆਉਣ ਲੱਗ ਜਾਂਦੇ ਆ ਵੀ ਤੀਹ ਤਰੀਕ ਨੂੰ ਤੁਹਾਡੀ ਪੈਨਸ਼ਨ ਆ ਜਾਣੀ ਆ।
ਪੈਨਸ਼ਨ ਆ ਜਾਣੀ।
ਬਹੁਤ ਭਾਈ ਮਹਾਰਾਜ ਨੇ ਠੀਕ ਹੈ ਨੀ।
ਫਿਰ ਇਹ ਵੇਖੋ ਕਿੱਡੀ ਖੁਸ਼ੀ ਦੀ ਗੱਲ ਆ ਕਿ ਤੁਸੀਂ ਇਹ ਭੰਮੀਪੁਰੇ ਦੇ ਇੱਕ ਹੀ ਪਿੰਡ ਦੇ ਦੋ ਮਤਲਬ ਵੀਰ ਯੋਧੇ ਆ।
ਇੱਕ ਪਿੰਡ ਦੇ
ਕਿੱਡੀ ਖੁਸ਼ੀ ਦੀ ਗੱਲ ਆ ਵੀ ਅਮਰਜੀਤ ਸਿੰਘ ਸਾਹਿਬ ਤੇ ਦਰਸ਼ਨ ਸਾਹਿਬ ਇਕੱਠੇ ਹੀ ਭਰਤੀ ਹੋ ਕੇ ਗਏ ਆ, ਇਕੱਠੀ ਟ੍ਰੇਨਿੰਗ ਕੀਤੀ ਆ
ਇਕੱਠੇ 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 ਡਰਾਪ,
ਇੱਕੇ ਬਟਾਲੀਅਨ ਚ ਗਏ ਆ, ਇੱਕੇ ਬਟਾਲੀਅਨ ਚ ਗਏ ਆ,
ਤੇ ਇੱਕ ਹੀ ਬਟਾਲੀਅਨ ਦੇ ਵਿੱਚ।
ਇਕੱਠੇ ਇਕੱਠੇ ਡਰਾਪ ਗਏ।
ਅਸੀਂ ਪਹਿਲੀ ਛੁੱਟੀ ਆਏ ਨਾ ਜਦੋਂ ਜੀ,
ਇਕੱਠੇ ਡਰਾਪ ਗਏ ਆ।
ਹਾਂਜੀ।
ਹਾਂਜੀ।
ਲੋਕ ਸਾਡੇ ਲਈ ਵਰਦੀਆਂ ਪਾਈਆਂ ਸੀ, ਖੜ ਖੜ ਦੇਖਦੇ ਸੀ, ਖੜ ਖੜ ਦੇਖਦੇ ਸੀ, ਪੁੱਛ ਲਓ।
ਅੱਛਾ ਅੱਛਾ ਅੱਛਾ।
ਪਹਿਲੀ ਛੁੱਟੀ ਇਕੱਠੇ ਆਏ ਆ ਅਸੀਂ ਡਿਊਟੀ ਪਾਸ ਕਰਕੇ,
ਹਾਂਜੀ ਹਾਂਜੀ ਹਾਂਜੀ
ਵੈਸੇ ਇਹ ਤਾਂ
ਤੇ ਜਾਣੀ ਦੁਨੀਆ ਜਾਣੀ ਇੰਨੇ ਵਧੀਆ ਸਿਹਤ ਇਹਨਾਂ ਦੀ ਵੀ ਬਹੁਤ ਸੀ, ਮੇਰੀ ਵੀ ਸਿਹਤ ਬਹੁਤ ਸੀ।
ਹਾਂਜੀ ਹਾਂਜੀ ਹਾਂਜੀ। ਉਦੋਂ ਤਾਂ ਇਦਾਂ ਵੀ ਹੁੰਦਾ ਸੀ ਜਦੋਂ ਵਰਦੀ ਪਾ ਕੇ ਆਉਂਦੇ ਰਾਹ ਦੇ ਵਿੱਚ ਕੋਈ ਥਾਣੇਦਾਰ ਮਿਲ ਜਾਣਾ, ਉਹਨੂੰ ਸਲੂਟ
ਮਿਲਦਾ ਤਾਂ
ਪਿੰਡ ਦਾ ਬੰਦੇ ਪਿੰਡ ਦੇ ਬੰਦੇ ਸਾਨੂੰ ਪਛਾਣ ਨਹੀਂ ਸਕੇ,
ਮਾਰਨਾ ਬੜਾ ਵਧੀਆ ਸੀ।
ਵੀ ਕੌਣ ਆਇਆ।
ਹਾਂਜੀ ਹਾਂਜੀ।
ਕਹਿੰਦੇ ਕਿਹੜੇ ਪਿੰਡ ਜਾਣਾ? ਅਸੀਂ ਕਿਹਾ ਭੰਮੀਪੁਰੇ।
ਅੱਛਾ ਜੀ।
ਉਹ ਕਹਿੰਦੇ ਕਿਹਦੇ ਘਰੇ ਜਾਣਾ? ਅਸੀਂ ਫਿਰ ਦੱਸਿਆ, ਉਹ ਇਹ ਤਾਂ ਫਲਾਨਿਆਂ ਦੇ ਮੁੰਡੇ ਆ, ਕਹਿੰਦਾ ਆਪਾਂ ਕਹਿੰਦਾ ਭੁੱਲੇ ਹੀ ਫਿਰਦੇ ਆ।
ਅੱਛਾ।
ਮੇਰੇ ਯਾਦ ਆਊਗਾ, ਫਾਟਕਾਂ ਤੇ ਹੁੰਦਾ ਸੀ ਉਦੋਂ ਅੱਡਾ, ਫਾਟਕਾਂ ਦੇ ਅੱਡਾ ਹੁੰਦਾ ਸੀ ਉਦੋਂ,
ਹਾਂ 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 ਮੋਰੇ ਫਾਟਕਾ ਕੋਲੇ ਸੀ।
ਹਾਂ,
ਜਦੋਂ ਆਪਾਂ ਉੱਤਰ ਕੇ ਫਰੂਟ ਫਰਾਟ ਲੈਣ ਲੱਗੇ ਸੀ।
ਆਹੋ, ਫਾਟਕ ਲੰਘ ਕੇ ਸੀਗਾ
ਫਰੂਟ ਫਰਾਟ ਲੈਣ ਲੱਗੇ।
ਹੁਣ ਆਪਣੀ ਜਿਹੜੀ ਬਟਾਲੀਅਨ ਦਾ ਰੇਜਿੰਗ ਡੇ, ਜਿੱਦਾਂ ਮਤਲਬ ਬਟਾਲੀਅਨ ਤਾਂ ਆਪਣੀ ਹੈਗੀ ਫੀਲਡ 'ਚ, ਬੀਨਾ ਗੁੜੀ ਬਹੁਤ ਦੂਰ ਆ, ਤੇ ਆਪਾਂ ਰੇਜਿੰਗ ਡੇ ਸਾਰੇ ਇਕੱਠੇ ਹੋ ਕੇ ਮਨਾ ਰਹੇ ਆ ਮੋਗੇ ਦੇ ਵਿੱਚ ਹੀ, ਤੇ ਛੇ ਅਕਤੂਬਰ ਨੂੰ ਮਨਾਉਣਾ ਆਪਾਂ ਐਤਵਾਰ ਨੂੰ ਆ,
ਅੱਡਾ ਬੱਸਾਂ ਦਾ।
ਹਾਂ,
ਅਗਲੇ ਐਤਵਾਰ ਨੂੰ ਆ।
ਤੇ ਪਤਾ ਲੱਗੇਗਾ ਤੇ ਸਾਰੇ ਮਤਲਬ ਉੱਥੇ ਫਿਰ ਆਪਾਂ ਇਕੱਠੇ ਹੋਵਾਂਗੇ ਤੇ ਸਾਰੇ ਹੀ ਆਉਣਗੇ
ਜ਼ਰੂਰ ਆਵਾਂਗੇ।
ਜਿਵੇਂ
ਇਹ ਨਾ
ਸਾਰਿਆਂ ਨੇ ਆਉਣਾ ਹੈ।
ਜਿੰਨੇ ਵੀਰ ਯੋਧੇ ਆ।
ਜਿਵੇਂ ਕਿ ਮੱਲੇ ਮੱਲੇ ਵਾਲਾ ਨਾਹਰ ਸਿੰਘ ਆ, ਉਹ ਤੁਹਾਡੇ ਨਾਲ ਸੀ।
ਰੌਲਾ ਇਹ ਹੈ ਨਾ ਵੀ ਦੇਖੋ, ਇਹਨਾਂ ਦਾ ਮੇਲੇ ਗੇਲੇ ਹੋ ਜਾਂਦੇ ਆ।
ਹਾਂਜੀ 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 ਹਾਂਜੀ।
ਹਾਂ,
ਜਿਵੇਂ ਮੱਲੇ ਵਾਲਾ ਨਾਹਰ ਸਿੰਘ ਸੀਗਾ, ਤੁਹਾਡੇ ਨਾਲ ਰਿਹਾ।
ਕੋਈ ਪੁਰਾਣਿਆਂ ਨਾਲ ਹੋ ਜਾਂਦਾ, ਕੋਈ ਨਵੇਂ ਬੱਚਿਆਂ ਨਾਲ ਹੋ ਜਾਂਦਾ ਤਾਂ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹੀ ਹੈ, ਇਹੀ ਹੈ।
ਦਰਸ਼ਨ ਸਿੰਘ ਜੀ,
ਉਹ ਹੈਗਾ ਕੰਮ
ਹੈਗਾ ਨਾਰ ਸਿੰਘ ਹੈਗਾ,
ਹਾਂ ਹਾਂ।
ਮੱਲੇ ਵਾਲਾ ਨਾਹਰ ਸਿੰਘ ਵੀ
ਹੈਗਾ।
ਮਾਟਰ ਵਾਲਾ,
ਆਊਗਾ, ਆਉਣਗੇ,
ਅੱਛਾ,
ਮਾਟਰ ਵਾਲਾ ਹੈਗਾ।
ਸਾਰੇ ਆਉਣਗੇ।
ਮਾਟਰ ਸਿੰਘ ਜਨਾਰ ਸਿੰਘ ਬਾਅਦ ਚ ਹੋਇਆ ਨਾ, ਪਹਿਲਾਂ ਨਹੀਂ ਸੀ ਜਾਣਦਾ ਮੈਂ, ਦੋਨੇ ਲੱਤਾਂ ਕੱਟੀਆਂ ਸੀ।
ਬਾਅਦ ਚ ਗਿਆ, ਬਾਅਦ ਚ ਹੋਇਆ ਹੋਇਆ ਬਾਅਦ ਚ। ਮੱਲੇ ਵਾਲਾ ਨਾਰ ਸਿੰਘ। ਹਾਂ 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 ਹਾਂ। ਤੇ ਉਹ ਵੀ ਆਉਣਗੇ, ਅਸੀਂ ਉਹਦੇ ਘਰੇ ਵੀ ਜਾ ਕੇ ਆਏ ਹਾਂ ਇੱਕ ਦਿਨ।
ਅਸੀਂ ਹੁਣ ਤੱਕ ਜਿਹੜੇ ਆਪਣੀ ਬਟਾਲੀਅਨ ਦੇ ਵੀਰ ਯੋਧੇ ਆ ਹੁਸ਼ਿਆਰਪੁਰ ਦੇ ਵਿੱਚ ਹੋਏ ਤੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਤਕਰੀਬਨ ਪੱਚੀ ਵੀਰ ਯੋਧਿਆਂ ਨੂੰ ਮਿਲ ਚੁੱਕੇ ਆ ਜੀ, ਤੇ ਬਹੁਤ ਵਧੀਆ, ਮਤਲਬ ਵਧੀਆ ਲੱਗਦਾ ਹੈ ਨਾ ਜੀ।
ਪੁਰਾਣੇ ਸਾਰੇ ਆਉਣਗੇ।
ਮਹਾਰਾਜ ਦੀ ਦਇਆ ਵਾ ਬਹੁਤ ਸੇ- ਆਹੋ, ਉੱਥੇ ਤਾਂ ਫੁੱਲਿਆ ਵਾ ਭਾਈ।
ਹਾਂਜੀ ਹਾਂਜੀ
ਐਸੇ ਤਰ੍ਹਾਂ ਹੀ ਘੁੰਮਦੇ ਫਿਰਦੇ ਸਭ ਨੂੰ ਮਿਲ ਕੇ ਆਉਂਦੇ ਆ।
ਹਾਂ, ਕਾਲੀ ਧਾਰ ਮਹਾਰਾਜ ਦੇ ਦਇਆ ਵਾ।
ਹਾਂਜੀ ਹਾਂਜੀ ਹਾਂਜੀ
ਬਾਕੀ ਆ ਭਾਈ ਉਦੋਂ ਕੰਮ ਚੰਗੇ ਹੋ ਗਏ ਲੜਾਈ 'ਚ ਬਸ।
ਹਾਂਜੀ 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 ਬਹੁਤ ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂ, ਪ੍ਰਾਪਤੀਆਂ ਕੀਤੀਆਂ
ਨਹੀਂ, ਛੇ ਸਗਲਾਈ ਦਾ ਜਦੋਂ ਰੇਜ ਹੋ ਗਈ ਆ ਤਰੇਹਠ
ਬਾਕੀ ਉਹ
ਉਦੋਂ ਤੋਂ ਹੀ,
ਚ, ਉਦੋਂ ਬਾਅਦ ਚ ਉਹਨੇ ਪਿੱਛੇ ਮੁੜ ਕੇ ਵੇਖਿਆ ਹੀ ਨਹੀਂ।
ਦੇਖਿਆ ਨਹੀਂ ਦੇਖਿਆ।
ਦੇਖਿਆ ਹੀ ਨਹੀਂ ਮਾਲਕ ਦੀ ਕਿਰਪਾ ਨਾਲ।
ਰਾਮ ਰਾਮ।
ਬਸ ਜਿੱਧਰ ਨੂੰ ਗਏ ਸਮਝੋ ਵੀ
ਜਿੱਧਰ ਨੂੰ ਗਿਆ ਜੈ ਜੈਕਾਰ ਹੁੰਦੀ ਰਹੀ ਹੈ।
ਆ ਯੋਧਿਆਂ ਕੋਲੇ ਜਦੋਂ ਜਾਈਦਾ ਨਾ, ਤੇ ਉਹ ਹੁਣ ਵੀ ਜਿਵੇਂ ਤੁਸੀਂ ਬੜੇ ਜੋਸ਼ 'ਚ ਆ,
ਉਦੋਂ ਬਾਅਦ ਮਨ ਖੁਸ਼ ਹੁੰਦਾ।
ਬਹੁਤ ਖੁਸ਼
ਉਹ ਕਹਿੰਦੇ ਜੀ ਜਾਂ ਤਾਂ ਮੂੰਹ ਦੇ ਵਿੱਚੋਂ ਕਾਲੀ ਧਾਰ ਨਿਕਲ ਜਾਵੇ ਜਾਂ ਫਿਰ ਕਲਗੀ ਧਾਰ ਨਿਕਲ ਜਾਵੇ, ਇੱਕ ਹੀ ਗੱਲ ਆ।
ਇੱਕੋ ਹੀ ਚੀਜ਼ ਹੈ।
ਬਹੁਤ ਸੋਹਣਾ ਮਹਾਰਾਜ ਨੇ ਭਾਈ ਏਦਾਂ ਹੀ ਰੱਖੇ, ਚੜ੍ਹਦੀ ਕਲਾ 'ਚ ਰੱਖੇ ਪਲਟਣ ਨੂੰ।
ਤੁਹਾਡੀ ਵੀ ਅੱਸੀ ਬਿਆਸੀ ਸਾਲ ਉਮਰ ਹੋ ਗਈ
ਅਸੀਂ ਵੀ ਕੋਈ ਉੱਥੇ ਫੌਜੀ ਮਿਲ ਜਾਂਦਾ, ਉਹਨੂੰ
ਬਰਾਬਰ ਜਿਹੇ
ਹੈ।
ਬਰਾਬਰ ਹੀ ਹੈ, ਬਰਾਬਰ ਹੀ ਹੈ।
ਪੁੱਛੀਦਾ ਕਿਹੜੀ ਪਲਟਣ ਹੈ।
ਹਾਂਜੀ ਹਾਂਜੀ ਹਾਂਜੀ
ਮਹੀਨੇ ਮਹੀਨੇ
ਇਸੇ ਤਰ੍ਹਾਂ
ਚਾਚੇ ਦਾ
ਦਾ ਫਰਕ
ਚੌੜੇ ਹੋ ਜਾਈਦੇ।
ਮੁੰਡਾ ਹੀ ਆ ਮੇਰੇ ਸਕੇ ਦਾ, ਸਕੇ ਚਾਚੇ ਦਾ ਮੁੰਡਾ ਹੀ ਆ।
ਹਾਂ, ਸਹੀ ਗੱਲ ਆ ਜੀ, ਸਹੀ ਗੱਲ।
ਮੈਂ ਕਰ ਦਿੰਦਾ। ਤੁਹਾਡੀ ਅੱਸੀ ਬਿਆਸੀ ਸਾਲ ਉਮਰ ਹੋ ਗਈ, ਤੁਹਾਨੂੰ ਸੁਪਨਾ ਪਲਟਣ ਦਾ ਆਇਆ, ਐਕਸਰਸਾਈਜ਼ ਦਾ ਆਉਂਦੇ ਰਹਿੰਦੇ ਆ?
ਆਉਂਦੇ ਆ ਬਥੇਰੇ
ਆਉਂਦੇ ਆਉਂਦੇ ਆ,
ਇਹ ਇਹ ਸਾਡੇ ਖੂਨ ਦੇ ਵਿੱਚ ਇੱਕ ਮਤਲਬ ਸਾਰੇ ਖੂਨ ਦੇ ਕਤਰੇ ਕਤਰੇ 'ਚ ਕਾਲੀ
ਹਾਂ, ਮੋਹ ਚ
ਮਿਲ ਜਾਂਦਾ।
ਧਾਰ ਪਲਟਣ ਵਸ ਗਈ ਆ।
ਹਾਂ,
ਬਿਲਕੁਲ।
ਸਾਨੂੰ ਵੀ ਸੁਪਨੇ ਆਉਂਦੇ ਆ ਤੇ ਤੁਹਾਨੂੰ ਵੀ ਸੁਪਨੇ ਆਉਂਦੇ ਆ ਆਪਣੇ ਦੋਸਤਾਂ ਮਿੱਤਰਾਂ ਦੇ।
ਇੱਕ ਦਿਨ ਪਤਾ ਨਹੀਂ ਐਕਸਰਸਾਈਜ਼ ਸਾਰੀ ਰਾਤ ਤੋਂ ਐਕਸਰਸਾਈਜ਼ ਤੇ ਤੁਰੇ ਫਿਰਦੇ ਰਹੇ।
ਜਿਵੇਂ ਤੁਸੀਂ ਜਿਵੇਂ ਤੁਸੀਂ ਰੇਕਰ ਸਾਹਿਬ ਹੋਣਾ ਨਾਲ ਫਿਰਦੇ, ਕਿਤੇ ਕਪੂਰ ਸਾਹਿਬ ਹੋਣਾ ਨਾਲ ਫਿਰਦੇ, ਐ ਸੁਪਨੇ ਆਉਂਦੇ ਰਹਿੰਦੇ ਸਭ ਦਾ।
ਕਈ ਵਾਰੀ ਸੁ ਸੁਪਨੇ ਚੋਂ ਕਈ ਵਾਰੀ ਸੁਪਨੇ ਚੋਂ ਪੁਰਾਣੀਆਂ ਪਹਾੜੀਆਂ ਦੇ ਨਾਲ ਫਿਰੀ ਜਾਂਦੇ।
ਬਸ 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 ਬਸ, ਉਹੀ ਪਿੱਠੂ ਤੇ ਉਹੀ ਝੋਲਾ ਪਿੱਛੇ ਲੱਗਿਆ, ਮਾਂਡੀ ਵਾਲੀਆਂ ਵਰਦੀਆਂ ਪਾਈਆਂ ਤੇ ਸੁਪਨਿਆਂ ਦੇ ਵਿੱਚ ਫੇਰ ਜਦੋਂ ਸੁਪਨਾ ਖਤਮ ਹੁੰਦਾ ਤੇ ਭੌਰ ਫੇਰ ਅੰਦਰ ਆ ਜਾਂਦਾ।
ਉਦੋਂ ਪਤਾ ਲੱਗ
ਮਤਲਬ ਅਸਲੀ ਜਿਹੜੀ ਆਤਮਾ ਸਾਡੀ ਉਹ ਇੱਕ ਕਾਲੀ ਧਾਰ ਆ।
ਉੱਥੇ ਹੀ ਫਿਰਦੀ,
ਮਰਨ ਵੇਲੇ ਵੀ ਅਸੀਂ ਕਹਿੰਦੇ ਆ ਵੀ ਹਰ ਇੱਕ ਮੂੰਹ ਬੰਦੇ ਦੇ ਮੂੰਹ ਦੇ ਵਿੱਚੋਂ ਕਾਲੀ ਧਾਰ ਨਿਕਲੇ।
ਜਿਹਦੀ ਬਦੌਲਤ ਅੱਜ ਅਸੀਂ ਇੱਥੇ ਮਤਲਬ ਪਹੁੰਚੇ ਹਾਂ।
ਅੱਜ ਅਸੀਂ ਆਏ ਆ ਤੇ ਅਸੀਂ ਕਾਲੀ ਧਾਰ ਦੇ ਵਿੱਚੋਂ, ਤੁਸੀਂ ਸਾਡੇ ਬਜ਼ੁਰਗਾਂ ਉਪਲਬਧੀਆਂ ਕੀਤੀਆਂ ਤੇ ਅਸੀਂ ਵੀ ਤੁਹਾਨੂੰ ਦੇਖੋ ਕਿੰਨਾ।
ਇਹ ਤਾਂ ਗੱਲ ਸੁਣੋ, ਪਲਟਣ ਦਾ ਨਾਂ ਹੀ ਬੜਾ ਸੋਹਣਾ ਹੋ ਗਿਆ। ਕਾਲੀ ਧਾਰ ਨਾ ਕਹੂਗਾ ਕਿਉਂ ਇਹ ਕਲਗੀ ਧਾਰ ਤਾਂ ਕਹੂਗਾ ਹੀ।
ਹਾਂਜੀ, ਨਹੀਂ, ਕਾਲੀ ਧਾਰ ਤਾਂ ਕਾਲੀ ਧਾਰ ਹੈ ਜੀ।
ਨਹੀਂ, ਕਾਲੀ ਧਾਰ ਆਊਗਾ ਨਾ ਪਲਟਣ।
ਬਾਕੀ ਜੇ ਸਾਡੇ ਸਮਾਜ ਦੇ ਵਿੱਚ ਅੱਜ ਸਾਡੀ ਥੋੜੀ ਜਿਹੀ ਪਹਿਚਾਣ ਬਣੀ ਆ, ਸਾਨੂੰ ਕੋਈ ਜਾਣਨ ਲੱਗਾ, ਤਾਂ ਉਹ ਕਾਲੀ ਧਾਰ ਦੀ
ਤਾਂ ਉਹ ਕਾਲੀ ਧਾਰ ਦੀ ਬਦੌਲਤ,
ਕਾਲੀ ਧਾਰ ਦੇ
ਬਦੌਲਤ ਆ।
ਕਾਲੀ ਧਾਰ ਦੀ ਬਦੌਲਤ ਹੀ ਹੈ। ਅੱਜ ਸਾਡੀ ਪਿੰਡ ਦੇ ਵਿੱਚ ਪ- ਸਾਡੇ ਸਮਾਜ 'ਚ ਪਹਿਚਾਣ ਬਣੀ ਆ ਤਾਂ ਉਹਦੀ ਕਾਲੀ ਧਾਰ ਦੀ ਬਦੌਲਤ ਹੈ।
ਗੁਰੂ ਸਾਹਿਬ ਨੇ ਤਾਂ ਵੇਖੋ ਕਿੰਨੇ ਸਾਲ ਪਹਿਲਾਂ ਕਹਿੰਦਾ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਤੇ ਸਾਨੂੰ ਇਹ ਮਤਲਬ ਬਖਸ਼ਿਸ਼ਾਂ ਹੋਣੀਆਂ ਸੀ ਉਹ।
ਉਹ ਪਹਾੜੀ ਤੇ ਟਿੱਕ ਵੀ ਬਹੁਤ ਔਖਾ ਸੀ, ਬਰਗੇਡ ਨੇ ਕਰਨਾ ਸੀ, ਸਿਰਾ ਕੋਈ ਚੜ੍ਹਿਆ ਹੀ ਨਹੀਂ, ਉਹਨਾਂ ਨੇ ਚੜ੍ਹਨ ਨਹੀਂ ਦਿੱਤਾ। ਇੱਕ ਪਲਟਨ ਚੜ੍ਹੀ ਬਸ।
ਕਾਲੀ ਧਾਰ ਪਟਣ ਪੜਨ ਚੜੀ ਫਿਰ ਜਿਹਨੇ ਧੰਨ ਧੰਨ ਕਰਾਈ।
ਹਾਂ, ਹੋਰ ਐਵੇਂ ਨਹੀਂ ਉੱਥੇ ਗੇਟ ਲਿਖਿਆ।
ਮੈਨੂੰ ਫੋਟੋ ਦਿਖਾ ਲਗੇ ਉਹਦੀ, ਮੈਂ ਕੱਢਦਾ ਫੋਟੋ ਦੂਜੇ ਦੀ, ਆਪਣੇ ਸੀਓ ਦੀ, ਕੀ ਕਿੰਨਾ ਦਿਲਪਾਲ ਦੀ
ਹਾਂ, ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂ ਹਾਂ, ਕਿਉਂ ਨਹੀਂ।
ਦਿਖਾ ਦਿਆਂ ਬਜ਼ੁਰਗ ਦੀ। ਚਲੋ ਤੁਸੀਂ ਗੱਲਾਂ ਕਰੋ, ਮੈਂ ਉਦੋਂ ਤੱਕ ਤੱਕ ਕੱਢ ਲਈ।
ਨਹੀਂ, ਬਹੁਤ ਵਧੀਆ। ਮੈਂ ਇੱਕ ਨਾ ਬਜ਼ੁਰਗ ਸੀਗੇ, ਮਤਲਬ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਉਹਨਾਂ ਦਾ, ਉਹਨਾਂ ਦਾ ਨਾਮ ਹੀ ਨਾਇਕ ਜੋਗਿੰਦਰ ਸਿੰਘ ਹੀ ਸੀ। ਤੇ ਉਹਨਾਂ ਨਾਲ ਮੈਂ ਗੱਲਬਾਤ ਕਰਕੇ ਗਏ ਤੇ ਉਹਨਾਂ ਨੇ ਇੱਕ ਨਵੀਂ ਗੱਲ ਦੱਸੀ। ਉਹ ਕਹਿੰਦੇ ਵੀ ਜਦੋਂ ਅਸੀਂ ਕਹਿੰਦੇ ਚੜ੍ਹ ਗਏ ਉੱਪਰ ਪਹਾੜੀ ਤੇ, ਜਿੱਤ ਲਈ ਪਹਾੜੀ, ਤੇ ਖੂਨ ਨਾਲ ਧਰਤੀ ਲਾਲ ਹੋ ਗਈ, ਤੇ ਉਦੋਂ ਕਹਿੰਦੇ ਵੀ ਗੁਲਜ਼ਾਰੀ ਲਾਲ ਨੰਦਾ ਗ੍ਰਹਿ ਮੰਤਰੀ ਸੀ,
ਰਾਸ਼ਟਰਪਤੀ।
ਗ੍ਰਹਿ ਮੰਤਰੀ।
ਉਹ ਕਹਿੰਦਾ ਵੀ ਮੈਂ ਵੇਖਣੀ ਆ ਪਹਾੜੀ ਵੀ ਜਿੱਥੇ ਕੋਈ ਬਟਾਲੀਅਨ ਕਾਮਯਾਬ ਹੀ ਨਹੀਂ ਹੋਈ ਤੇ ਇੱਕ ਛੇ ਸਗਲਾਈ ਨੇ ਮਤਲਬ ਦੂਜੀਆਂ ਬਟਾਲੀਅਨਾਂ ਦਾ ਵੀ ਟਾਸਕ ਪੂਰਾ ਕਰਤਾ, ਵੀ ਮੈਂ ਦੇਖ ਕੇ ਆਉਣਾ ਵੀ ਕਿੱਦਾਂ। ਤੇ ਕਹਿੰਦੇ ਵੀ ਉਹ ਥੱਲੇ ਗਿਆ, ਜੀਪ ਖੜੀ ਕੀਤੀ, ਉੱਤੇ ਜਦੋਂ ਚੜੇ ਪਹਾੜੀ ਤੇ ਤੇ ਸਾਰਿਆਂ ਨਾਲ ਵੇਖ ਕੇ ਗੱਲਬਾਤ ਕੀਤੀ ਤੇ ਉਹਨਾਂ ਨੂੰ ਜਵਾਨਾਂ ਨੂੰ ਪੁੱਛਿਆ, ਤੁਸੀਂ ਕਿੱਥੋਂ ਦੀ ਚੜੇ ਹੋ, ਵੀ ਰਸਤਾ ਤਾਂ ਕੋਈ ਹੈ ਹੀ ਨਹੀਂ,
ਹਾਂ
ਹੈ ਹੀ ਨਹੀਂ ਸੀ ਰਸਤਾ ਬਸ।
ਹਾਂਜੀ
ਰਸਤਾ ਹੀ ਕੋਈ ਨਹੀਂ, ਕਿੱਥੋਂ ਦੀ ਚੜੇ? ਫਿਰ ਉਹਨਾਂ ਨੇ ਦੱਸਿਆ ਜੀ ਅਸੀਂ ਤਾਂ ਪੱਗਾਂ ਲਾਹ ਲਾ ਕੇ ਤੇ ਚੜ੍ਹ ਕੇ ਇੰਨਾ ਚੜ੍ਹ ਕੇ ਆਏ ਉੱਪਰ ਵੀ।
ਸਿਰਫ ਇੱਕ ਤਾਂ ਜਿੱਥੋਂ ਦੀ ਚੜ੍ਹਦੇ ਸੀ ਉੱਥੋਂ ਜਿਹੜਾ ਸਲਾਈਡ ਹੋ
ਤੇ ਫਿਰ ਉਹ ਕਹਿੰਦਾ ਵੀ
ਕਾਕਾ ਚੱਲਦੇ।
ਗਿਆ ਤਾਂ ਉਹ ਥੱਲੇ ਡਿੱਗਦਾ ਸੀ।
ਹਾਂਜੀ ਹਾਂਜੀ
ਜਿਹੜਾ ਗਾਂਹ ਆ ਉਹ ਰਸਤਾ ਇੰਨਾ ਕੁ ਸੀ, ਜਿੱਦਾਂ ਹੁਣ ਇੱਕ ਦਰਵਾਜ਼ਾ ਖੁੱਲ੍ਹ ਗਿਆ ਇੰਨਾ
ਹਾਂਜੀ ਹਾਂਜੀ
ਹਾਂਜੀ ਹਾਂਜੀ
ਹੀ ਸੀ ਉਹਦੇ ਵਿੱਚ ਦੀ ਹੁਣ ਕੱਲਾ ਆਦਮੀ ਕੱਲਾ ਦੋਵੇਂ ਪਾਸੇ ਪਤਾ ਉਹ ਇਹਦਾ ਇਹਦਾ ਤਾਂ ਮੈਨੂੰ ਪਤਾ ਵਾ
ਅਸੀਂ ਅਸੀਂ ਛੇ ਸਗਲਾਈ ਦੇ ਵਿੱਚੋਂ ਤਿੰਨ ਮੈਂ ਬਾਅਦ ਚ ਗਿਆ ਡਰਾਫ ਤੇ ਤੀਜਾ ਮੈਂ ਛੇ ਸਗਲਾਈ ਦਾ ਰਸੂਲਪੁਰ ਦੇ ਵਿੱਚ ਹਜੇ ਜਾਉਂਦਾ। ਇੱਕ ਮੁੰਡਾ ਜਗਜੀਤ ਸਿੰਘ ਸ਼ਹੀਦ ਹੋਇਆ ਮੇਰੇ ਪਿੰਡ ਦਾ ਛੇ ਸਗਲਾਈ ਦੇ ਵਿੱਚ, ਕਾਲੀ ਧਾਰ ਲੜਾਈ ਦੇ ਵਿੱਚ। ਜਗਜੀਤ ਸਿੰਘ ਰਸੂਲਪੁਰ ਦਾ ਸੀ, ਸਿਪਾਹੀ ਜਗਜੀਤ ਸਿੰਘ।
ਤੁਹਾਨੂੰ ਹੋਰ ਕਿਹੜੇ ਕਿਹੜੇ ਯਾਦ ਆਉਂਦੇ ਆ ਜਿਹੜੇ ਸ਼ਹੀਦ ਨਾਲ ਹੋਏ ਤੁਹਾਡੇ?
ਇਹ
ਸੀ ਸੀ ਦੋ ਜਿਹੜੇ
ਹਾਂ, ਜਿਹੜੇ ਮਤਲਬ ਕਾਲੀ ਧਾਰ ਪਹਾੜੀ ਦੇ ਉੱਤੇ ਸ਼ਹੀਦ ਕਿਹੜੇ ਕਿਹੜੇ ਹੋਏ ਆ?
ਇਹ ਜੀਤ ਸਿੰਘ ਉੱਥੋਂ ਦਾ ਸੀਗਾ।
ਉੱਥੇ ਬਸ ਜਾਣੀ
ਰਸੂਲਪੁਰ ਦਾ ਜੀ।
ਲੰਗਾ ਜੀਤ ਜਿਹਦੇ ਬਰੂਦ ਭਰਿਆ ਸੀ ਗੋਡਿਆਂ 'ਚ।
ਇੰਨੇ ਕੁ ਜ਼ਿਆਦਾ। ਬਾਕੀ ਅਠਾਈ ਤਰੀਕ ਨੂੰ ਪਤਾ ਟੈਕ ਕੀਤਾ ਸੀ
ਇੱਕ ਜਥੇਦਾਰ ਸ਼ਰੀਫ ਦਾ ਸੀ,
ਅੱਛਾ ਜੀ।
ਚਾਰਲੀ ਕੰਪਨੀ ਨੇ,
ਹਾਂਜੀ ਹਾਂਜੀ।
ਉਹਦਾ ਜਾਣਦੇ
ਉਹਦੇ ਜਾਣੇ ਜਾਂਦੇ ਨੁਕਸਾਨ ਹੋਇਆ।
ਸੁਣੋ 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 ਸਾਰੇ, ਉਹ ਜਦੋਂ ਜੋ ਬੋਲਦੇ ਉਦੋਂ ਸਾਰੇ ਸੁਣਿਆ ਕਰੋ, ਸਾਰੇ ਨਾ ਬੋਲਿਆ ਕਰੋ।
ਹਾਂਜੀ।
ਅਠਾਈ ਤਰੀਕ ਨੂੰ ਅਟੈਕ ਕੀਤਾ ਸੀ।
ਹਾਂਜੀ ਹਾਂਜੀ।
ਉਹ ਅਸੀਂ ਅਚਾਨਕ ਰਾਤ ਨੂੰ ਤਾਂ ਗਏ ਇੱਥੋਂ, ਉਹ ਰਾਤ ਨੂੰ ਉਹ ਬਲੌਕ ਕੀਤੀ ਸੜਕ ਉਹਨਾਂ ਨੇ, ਗਾਂਹ ਲੰਘਣ ਨਹੀਂ ਦਿੰਦੇ ਕਿਉਂ ਉੱਚੇ ਸੀ।
ਅੱਛਾ ਜੀ।
ਬਾਕੀ ਰੋਡ ਸੀਗਾ ਨੀਵਾਂ ਸੁੰਦਰਬਣੀ ਦੀਂਦਾ ਹੀ ਸਭ ਕੁਛ ਉੱਥੋਂ। ਤੇ ਉੱਥੇ ਅਠਾਈ ਤਰੀਕ ਨੂੰ ਰਾਤ ਨੂੰ ਜਾ ਕੇ ਇਹਨਾਂ ਨੇ ਐਸ ਕੁ ਮੌਕੇ ਬਾਅਦ ਦੂਏ ਦਿਨ ਟਿਕ ਕਰਤਾ।
ਅੱਛਾ ਜੀ।
ਤੇ ਉਹ ਕਾਮਯਾਬ ਕਿੱਥੋਂ ਹੋਣਾ, ਇੱਕ ਕੰਪਨੀ ਨੇ ਇੱਕ ਨੇ ਕੀਤਾ। ਉਹਦੇ ਜਾਣੇ ਨੁਕਸਾਨ ਵੱਧ ਹੋਇਆ ਸੀ। ਉੱਥੇ ਤਾਂ ਫਿਰ ਮਗਰੋਂ ਚੱਕੇ ਮੁੰਡੇ ਪਤਾ ਹੀ ਨਹੀਂ ਲੱਗਿਆ, ਜਾਂ ਚਾਰਲੀ ਕੰਪਨੀ ਵਾਲਿਆਂ ਨੂੰ ਪਤਾ ਹੋਊਗਾ।
ਜਿਹੜੇ ਐਮ ਐਮ ਜੀ ਦੇ ਅਜੀਤ ਸਿੰਘ ਸੀ ਇੱਕ, ਜਿਹੜੇ ਉਹਨਾਂ ਦੇ ਕਿਸ ਤਰ੍ਹਾਂ ਮਤਲਬ ਉਹਨਾਂ ਦੇ ਬਾਰੇ ਕੁਝ ਯਾਦ ਆਉਂਦਾ ਤੁਹਾਨੂੰ ਜੀ?
ਹਾਂ, ਜਿਹੜਾ ਜੀਤ ਸਿੰਘ ਸੀਗਾ, ਅਸੀਂ ਐਂ ਇਕੱਠੇ ਬੈਠੇ ਆ ਜਿੱਦਾਂ ਪਹਾੜੀ ਦੇ ਨਾਲ ਲੱਗੇ, ਫੈਰ ਬਹੁਤ ਆਉਂਦਾ ਸੀ।
ਅੱਛਾ।
ਤੇ ਉਹ ਕਹਿੰਦਾ ਬਾਬਾ ਜੀ ਆਪਾਂ ਫਾਇਰ ਕਰੀਏ। ਮੈਂ ਕਿਹਾ ਗੱਲ ਸੁਣ, ਤੋਪਾਂ ਦੇ ਫਾਇਰ ਬਥੇਰੇ ਆਈ ਜਾਂਦੇ ਆ, ਬਾਕੀ ਆਪਾਂ ਕੀ ਕਰਾਂਗੇ? ਕਹਿੰਦਾ ਨਹੀਂ, ਜਿੱਦਾਂ ਟਾਈਮ ਹੁੰਦਾ ਉਹਦਾ ਕਰੀ।
ਹਾਂਜੀ ਹਾਂਜੀ।
ਮੱਲੋ ਮੱਲੀ ਸਾਡੇ ਕਹਿੰਦਿਆਂ ਤੋਂ ਚੜ੍ਹ ਕੇ ਤਾਂ ਫਾਇਰ ਕਰਨ ਲੱਗ ਗਿਆ। ਬਸ ਮੇਰਾ ਖਿਆਲ ਉਹ ਥੋੜ੍ਹੇ ਰੌਂਦ ਫਾਇਰ ਕੀਤੇ ਸੀ, ਇੱਥੇ ਗੋਲੀ ਵੱਜੀ,
ਅੱਛਾ ਜੀ।
ਪਿੱਛੇ ਲਮਕ ਗਿਆ।
ਅੱਛਾ।
ਉੱਥੇ ਹੀ ਪੈਰ ਉੱਡਿਆ। ਸਰਜੀਤ ਸੀ ਕਰਨਾਲ ਜਾ, ਉਹਦਾ ਉੱਡਿਆ।
ਅੱਛਾ।
ਉੱਥੇ ਹੌਲਦਾਰ ਗੁਰਮੇਲ ਸੀ ਸਾਡਾ ਪਲਟੂਨ ਦਾ, ਉਹਦਾ ਉੱਡਿਆ ਪੈਰ। ਸੈਦੋ ਦਾ ਸੀ ਗੁਲਜ਼ਾਰ ਸਿੰਘ ਸੂਬੇਦਾਰ, ਉਹ ਸਾਡਾ ਪਲਟੂਨ ਕਮਾਂਡਰ ਸੀ।
ਅੱਛਾ, ਸੈਦੋ ਦਾ ਸੀ। ਅੱਛਾ ਜੀ।
ਉਹਨੇ ਬਹੁਤ ਸਾਨੂੰ ਟ੍ਰੇਨਿੰਗ ਦਿੱਤੀ ਸੀ ਐਵੇਂ ਕਿ ਠੀਕ ਹੈ, ਉਹਨੇ ਕਿਹਾ ਵੀ ਜਦੋਂ ਪਹਾੜੀ ਤੇ ਚੜ੍ਹਨਾ ਨਾ ਤੇ ਪੱਥਰਾਂ ਤੇ ਪੈਰ ਰੱਖਣਾ,
ਅੱਛਾ ਜੀ।
ਠੀਕ ਹੈ, ਨਹੀਂ ਤਾਂ ਮੈਂ ਤੇ ਮੈਂ ਤੇ ਪੈ ਗਿਆ।
ਹਾਂ ਵੀ ਨਹੀਂ ਤਾਂ ਮੈਂ ਤਾਂ ਪੈਰ ਟਿਕ ਜੂਗਾ।
ਤੇ ਮੁੜ ਕੇ ਭਾਈ ਉਹ ਜਿੱਦਾਂ ਗੁਰਮੇਲ ਹੌਲਦਾਰ ਬਦਲ ਕੇ ਆਇਆ ਸੀ ਹੁਣੇ, ਸਾਡਾ ਹੌਲਦਾਰ ਉਹ ਪੈਨਸ਼ਨ ਆ ਗਿਆ ਸੀ, ਕੇਹਰ ਸਿੰਘ ਸੀ ਉਹਦਾ ਨਾਂ।
ਅੱਛਾ ਜੀ।
ਤੇ ਭਾਈ ਉਹ ਨਵਾਂ ਹੀ ਆਇਆ ਸੀ ਅਜੇ, ਉਹਨੂੰ ਅਜੇ ਟ੍ਰੇਨਿੰਗ ਹੋਈ ਨਹੀਂ ਸੀ। ਉਹ ਬਸ ਉਹ ਐ ਨਾਲ ਬੈਠੇ ਸੀ, ਉਹ ਲੱਤ ਜਿਹੀ ਛਿੱਲੀ ਗਈ ਉਹਦੀ, ਮੈਂ ਨਾ ਵੱਜ ਕੇ ਉਹ ਬਰੂਦ ਜਿਹਾ।
ਸਾਰਾ ਵਧੀਆ।
ਤੇ ਉਹ ਬਸ ਕਹਿੰਦਾ ਮੈਂ ਵੀ ਜ਼ਖਮੀ ਹਾਂ, ਮੈਂ ਪਿੱਛੇ ਜਾਂਦਾ। ਅਸੀਂ ਬਥੇਰਾ ਕਿਹਾ ਵੀ ਕੁਛ ਨਹੀਂ ਹੁੰਦਾ, ਤੂੰ ਹੁਣ ਟਿਕਿਆ ਤਾਂ ਰਹਿ, ਕਿਉਂ ਅਸੀਂ ਤਾਂ ਸਿਪਾਹੀ ਸੀ ਭਾਈ।
ਹੂੰ।
ਇਹ ਟਿਕਿਆ ਨਹੀਂ। ਐਵੇਂ ਕਿ ਸੂਬੇਦਾਰ ਗੁਲਜ਼ਾਰ ਸਿੰਘ ਹੁੰਦਾ ਸੀ, ਡਰੋ ਮਤ, ਉਹਨੇ ਕਹਿਣਾ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਹਾਂ ਕੁਛ ਨਹੀਂ ਹੁੰਦਾ।
ਡਰੋ ਮਤ। ਠੀਕ ਹੈ ਜੀ।
ਤੇ ਬਸ ਉਹ ਤੁਰਨ ਲੱਗਾ, ਬਸ ਦੋ ਕਰਮਾਂ ਨਹੀਂ ਗਿਆ। ਮੁੜ ਕੇ ਅਸੀਂ ਲਾਹਿਆ ਮਸਾਂ, ਉਹ ਭਾਰਾ ਬਹੁਤ ਸੀ, ਜਵਾਨ ਬਹੁਤ ਸੀ। ਇੱਕ ਜ- ਜਗੀਰ ਹੁੰਦਾ ਹੀ ਹਾਸਾਂ ਦਾ, ਉਹ ਕੈਪਟਨ ਪੈਨਸ਼ਨ ਆ ਗਿਆ ਸੀ।
ਅੱਛਾ ਜੀ। ਅੱਛਾ ਜੀ।
ਇੱਕ ਹੁੰਦਾ ਸੀ ਆਪਣਾ ਸੰਗਰੂਰ ਜਾ ਪ੍ਰਕਾਸ਼ ਸਿੰਘ। ਅਸੀਂ ਤਿੰਨੇ ਜਾਣੇ ਚੱਕਦੇ ਸੀ ਉਹਨੂੰ, ਚੱਕਦੇ। ਹੁਣ ਜਿਹੜਾ ਨਾ ਤਾਂ ਮੈਥੋਂ ਚੱਕ ਹੁੰਦਾ ਪੂਰਾ, ਨਾ ਉਹ ਤੋਂ ਚੱਕ ਹੁੰਦਾ ਜਗੀਰ ਤੋਂ। ਉਹ ਤਕੜਾ ਸੀ ਬਹੁਤ, ਪ੍ਰਕਾਸ਼ ਸੀ ਜਿਹੜਾ। ਅਸੀਂ ਬਿੰਦ ਕੁ ਬਾਅਦ ਕਹਿਣਾ ਚੱਕ ਬਾਈ ਪ੍ਰਕਾਸ਼, ਉਹ ਅੱਕ ਕੇ ਕਹਿੰਦਾ ਬਾਈ ਪ੍ਰਕਾਸ਼ ਘੋੜੀ ਆ। ਇਹ ਤਾਂ ਉੱਥੇ ਦੇਖਿਆ।
ਜਿਹੜੇ ਸੂਬੇਦਾਰ ਮੇਜਰ ਦਇਆ ਸਿੰਘ ਸਾਹਿਬ ਸੀ।
ਹਾਂ, ਸੂਬੇਦਾਰ ਮੇਜਰ ਦਇਆ ਸਿੰਘ ਸਾਹਿਬ।
ਹਾਂਜੀ, ਕਹਿੰਦੇ ਬੜਾ ਜੋਸ਼ ਭਰਦੇ ਸੀ ਜਵਾਨਾਂ 'ਚ।
ਠੀਕ ਹੈ ਹੈ।
ਕਹਿੰਦੇ ਬੜੇ ਜੋਸ਼ੀਲੇ ਸੀ, ਜੋਸ਼ ਭਰਦੇ ਸੀ ਜਵਾਨਾਂ 'ਚ।
ਹਾਂ, ਬਹੁਤ ਐਵੇਂ ਕਿ ਉਹ ਜਾਣੀ ਉਦੋਂ ਐ ਸੀ, ਉਦੋਂ ਐ ਉਹ ਜੋਸ਼ ਭਰਦੇ ਸੀ ਵੀ ਕੌਮ ਦੀ ਖਾਤਰ ਮਰ ਮਿਟ ਜਾਓ, ਬਸ ਆਹ ਸੀ।
ਹਾਂਜੀ ਹਾਂਜੀ।
ਹਾਂ
ਬਹੁਤ ਵਧੀਆ ਸੀ, ਬਹੁਤ ਬਹੁਤ ਵਧੀਆ ਸੀ ਇਤਿਹਾਸ।
ਇਹ ਕੌਮ ਦੀ ਖਾਤਰ ਨਾ ਮਰ ਮਿਟ ਜਾਓ, ਕੁਛ ਨਹੀਂ ਹੁੰਦਾ, ਮਰਨਾ ਇੱਕ ਵਾਰ ਹੀ ਹੈ, ਚੰਗਾ ਕਰਮ ਮਰ ਕਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ ਜੀ।
ਬਹੁਤ ਦਇਆ ਸਿੰਘ ਹੁੰਦਾ। ਫਿਰ ਕਰਨਲ ਉਹ ਜ਼ਖਮੀ ਹੋ ਕੇ ਪਿੱਛੇ ਆ ਗਿਆ, ਫਿਰ ਡੀ ਪੀ ਐਸ ਕਾਦੀਆਂ ਲੱਗਾ,
ਅੱਛਾ, ਜਦੋਂ ਪੀ ਕੇ ਆਨੰਦਗੋਪਾਲ ਸਾਹਿਬ ਜ਼ਖਮੀ ਹੋ ਕੇ ਪਿੱਛੇ ਆ ਗਏ ਤੇ ਫਿਰ ਕਾਦੀਆਂ ਸਾਹਿਬ ਨੇ ਕਮਾਂਡ ਸੰਭਾਲੀ।
ਜ਼ਖਮੀ ਹੋ ਗਿਆ। ਕੈਪਟਨ ਸਾਹਿਬ ਉੱਥੋਂ ਆਇਆ ਨਾ, ਉਹ ਇੰਨੇ ਕੁ ਬਾਰ ਥਾਣੀ ਨਿਕਲ ਕੇ ਜਦ ਉੱਤੇ ਚੜ੍ਹ ਗਏ ਤੇ ਇਹ ਕਰਨਲ ਸਾਹਿਬ ਨੂੰ ਕਹਿੰਦਾ ਹੈਂਡ ਅਪ। ਉਹ ਸਾਹਿਬ ਕਹਿੰਦਾ ਹੈਂਡ ਅਪ ਕਾਹਦੀ?
ਅੱਛਾ।
ਤੇ ਕਰਨਲ ਸਾਹਿਬ ਕੋਲ ਖੁੰਡੀ ਸੀ ਏਦਾਂ ਦੀ, ਉਹਨੇ ਸਿਰ 'ਚ ਮਾਰੀ, ਉਹਨੇ ਸਾਲੇ ਨੇ ਸਟੇਨ ਮਾਰੀ ਸਿਰ
ਅੱਛਾ।
ਕਰਨਲ ਸਾਹਿਬ ਦੇ।
ਹਾਂਜੀ ਹਾਂਜੀ।
ਹੁਣ ਸਟੇਨ ਦਾ ਤੇ ਖੁੰਡੀ ਦਾ ਫਰਕ ਬਹੁਤ ਹੈ।
ਹਾਂਜੀ ਹਾਂਜੀ।
ਇੱਕ ਬੱਗਾ ਹੁੰਦਾ ਸੀ ਆਪਣਾ ਅੰਮ੍ਰਿਤਸਰ ਆਉਂਦਾ ਸੀ,
ਹਾਂਜੀ।
ਬੁੱਧ ਸਿੰਘ,
ਬੁੱਧ ਸਿੰਘ, ਹਾਂਜੀ।
ਬੁੱਧ ਸਿੰਘ।
ਬੁੱਧ ਸਿੰਘ, ਹਾਂਜੀ।
ਉਹਨੇ ਫਿਰ ਉਹ ਦਾਅ ਮਾਰੇ ਉਹਦੇ ਇੱਥੇ ਮੂੰਹ ਤੇ ਵੜਤਾ ਸਾਰਾ।
ਅੱਛਾ।
ਤੇ ਨਾਲ ਸਿਪਾਹੀ ਸੀ, ਉਹ ਭੱਜਣ ਲੱਗਾ, ਉਹਦੇ ਗੋਲੀਆਂ ਮਾਰੀਆਂ।
ਹੂੰ ਹੂੰ ਸਾਧ
ਆਨਾ ਸੀ ਹੋਰ ਯਾਰ ਉੱਥੇ ਸਮਝੋ ਹੱਥੋਂ ਪਾਈ ਵਾਲੀ ਹੋ ਗਿਆ ਸੀ। ਤੇ
ਹਾਂਜੀ ਹਾਂਜੀ ਹਾਂਜੀ।
ਗੁੱਥਮ ਗੁੱਥੇ ਦੀ ਲੜਾਈ।
ਗੁੱਥਮ ਗੁੱਥੇ ਦੀ ਲੜਾਈ ਹੋ ਗਈ।
ਹੁਣ ਤਾਂ
ਇੱਕ ਧਰਮ ਸਿੰਘ ਸੀ, ਬੀ ਆਰ ਸੀ ਧਰਮ ਸਿੰਘ।
ਵੇਖੋ ਜੀ ਕੌਣ ਬੰਦਾ ਹੈ।
ਆ ਪਹਿਚਾਣੋ ਵੀ ਕੌਣ ਹੈ ਜੀ।
ਤੁਹਾਡਾ ਪੁਰਾਣਾ ਸਾਥੀ ਹੋ ਕੋਈ। ਐਨਕਾਂ ਲਾ ਲਓ ਨਹੀਂ ਤਾਂ।
ਸ- ਆਹ ਸਾਹਮਣੇ ਕੈਮਰਾ ਕਰੋ ਸਰ। ਬੋਲ- ਬੋਲੋ ਬੋਲੋ ਕੁਛ।
ਬੋਲੋ।
ਹੈਲੋ,
ਪੀਣਾ ਨਹੀਂ ਹੁੰਦਾ? ਪੀ ਲਓ, ਪੀ ਲਓ।
ਹਾਂਜੀ, ਕੌਣ ਸਾਹਿਬ ਹੈ?
ਉੱਚਾ ਸੁਣਦਾ ਨਾ।
ਇਹ
ਮਲਕੀਤ ਸਿੰਘ
ਮਲਕੀਤ।
ਮਲਕੀਤ ਸਿੰਘ ਰਾਏਕੋਟ ਤੋਂ।
ਇਹ ਰਾਏਕੋਟ ਤੋਂ, ਰਾਏਕੋਟ
ਬਲਵੀਰ ਸਿੰਘ।
ਮਲਕੀਤ ਮਲਕੀਤ ਜੀ।
ਰਾਏਕੋਟ ਤੋਂ।
ਮੈਂ ਸਮਝਦਾ ਰਾਏਕੋਟ ਦਾ ਕਿਹੜਾ ਸੀ?
ਆਪਦਾ ਦੂਜਾ ਪਿੰਡ ਦੱਸੋ ਜੀ, ਸੰਤ ਰਾਮ ਉਦਾਸੀ ਸਾਹਿਬ ਵਾਲਾ।
ਉਹ
ਰਾਏਸਰ।
ਰਾਏਸਰ, ਰਾਏਸਰ ਤੋਂ ਆ।
ਰਾਏ ਸਰ ਇਹ ਹੁਣ ਸਿਆਲ ਦੇ ਆ, ਮੈਂ ਕਿਹਾ ਵੀ ਕਿਉਂ ਹੁਣ ਚਿਹਰੇ ਬਹੁਤ ਬਦਲ ਜਾਂਦੇ।
ਕੰਪਨੀ ਪੁੱਛ ਲਓ, ਕਿਹੜੀ ਕੰਪਨੀ ਸੀ।
ਕੰਪਨੀ ਪੁੱਛੋ।
ਕੰਪਨੀ ਪੁੱਛ ਲਓ ਕਿਹੜੀ ਕੰਪਨੀ।
ਹਾਂ, ਕੰਪਨੀ ਦੱਸੋ ਜੀ, ਕੰਪਨੀ ਕਿਹੜੀ ਸੀ?
ਕੰਪਨੀ ਕਿਹੜੀ ਸੀ? ਅੱਛਾ, ਟਾਟਾ ਕੰਪਨੀ।
ਹੁਣ ਆਪ ਜੀ ਦੱਸ ਦਿਓ।
ਤੁਸੀਂ ਉਹ ਆਪਦਾ ਦੱਸੋ ਹੁਣ।
ਤੁਸੀਂ ਦੱਸੋ। ਮੈਂ
ਇੱਕ
ਕਿਹੜੀ ਪਲਟੂਨ ਸੀ ਤੇਰੀ?
ਐਸ ਪੀ ਦੇ।
ਤੇਰੀ ਕਿਹੜੀ ਪਲਟੂਨ ਸੀ?
ਆਪਣੀ ਦੱਸ ਦੋ ਡੈਡਾ।
ਹੈਲੋ, ਮੇਰੇ ਤਾਂ ਐਸ ਬੀ ਕੰਪਨੀ ਸੀ, ਪਨੀਅਰ ਪਟੋਣਾ।
ਹੁਣ ਸੱਠ ਸਾਲ ਹੋ ਗਏ ਜਿਹੜੀਆਂ ਗੱਲਾਂ।
ਹਾਂ ਹਾਂ, ਕਹਿਤਾ ਉਹਨੇ ਜਾਣਦਾ ਮਸ਼ਹੂਰ ਸਰ।
ਅਮਰਜੀਤ ਸਿੰਘ, ਅਮਰਜੀਤ ਸਿੰਘ।
ਪਛਾਣ ਚਾਲੀ ਪੰਜਾਹ ਸਾਲ ਪੁਰਾਣੇ, ਮਤਲਬ ਉਹ
ਅੱਛਾ ਸੁਣੋ, ਉਹਨਾਂ ਦੀ ਗੱਲ ਸੁਣ ਰਹੀ, ਉਹਨਾਂ ਨੂੰ ਉਹਨਾਂ ਦੀ ਗੱਲ ਸੁਣ ਰਹੀ, ਸਾਡੀ ਨਹੀਂ ਸੁਣ।
ਠੀਕ ਹੋ? ਠੀਕ ਹੋ? ਹਾਂ ਹਾਂ, ਬਸ
ਹਾਂ,
ਇਹ ਸੱਠ ਸਾਲ ਪਹਿਲਾਂ ਦੀ ਗੱਲਾਂ ਹੈ।
ਸੱਠ ਸੱਠ ਸਾਲ
ਹੂੰ।
ਬਸ ਸਾਰੇ ਠੀਕ ਹੈ, ਹਾਂ ਵਧੀਆ ਹੈ।
ਪਹਿਲਾਂ ਬੰਦਿਆਂ ਦੀਆਂ ਸ਼ਕਲਾਂ ਦੇਖ ਲਓ।
ਦ- ਦਰਸ਼ਨ ਸਾਹਿਬ ਨਾਲ ਵੀ ਗੱਲ ਕਰਾਇਆ ਜੀ।
ਬਸ ਆ ਵਧੀਆ ਮੇਲੇ ਗੇਲੇ ਹੋ ਜਾਂਦੇ ਆ।
ਤੇ ਇੱਕ ਵੀਰ ਜੀ ਉਹਦੇ ਹੋਰ ਵੀ ਪਛਾਣ ਹੋਈ। ਦੋਨੇ ਦੋਨੇ ਕਰ ਲਓ ਇਕੱਠੇ, ਇਦਾਂ ਕਰ ਲਓ, ਦੋਨਾਂ ਦੀ ਆ ਜਾਣੀ।
ਇਹ ਇਹ ਨਹੀਂ ਪਛਾਣ ਆਉਣਾ
ਹੈਲੋ, ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਮੈਂ ਠੀਕ ਆ?
ਕਿਉਂ ਇਹ ਜਾਣ ਸਾਰੇ ਜ਼ਖਮੀ ਹੋ ਗਿਆ ਸੀ,
ਮੇਰਾ ਨਾਮ ਦਰਸ਼ਨ ਸਿੰਘ ਆ, ਮਾਡਲ ਪਲਟੂਨ ਸਿਲਸਿਲਾ
ਹਾਂਜੀ ਹਾਂਜੀ।
ਜ਼ਖਮੀ ਹੋ ਗਿਆ।
ਨਾਲ ਦਾ ਕੰਪਨੀ ਨਾਲ ਅਟੈਚਮੈਂਟ
ਇਹਨਾਂ ਦੇ ਕੋਲ ਵੀ ਮੈਂ ਜਾ
ਭੰਮੀਪੁਰਾ।
ਹੈ ਜੀ।
ਇਹਨਾਂ ਦੇ ਕੋਲ ਵੀ ਮੈਂ ਜਾ ਕੇ ਆਇਆ ਜੀ।
ਹੈਲੋ
ਚਾਹ ਬਣਾਵਾਂ ਰੋਟੀ?
ਹਾਂ, ਬਣਾ।
ਵਿੱਚੋਂ ਨੈਟਵਰਕ ਉੱਡ ਜਾਂਦਾ ਮੇਰਾ ਖਿਆਲ ਨਾਲ।
ਹੈਲੋ,
ਹੂੰ।
ਯੂਨਿਟ ਚ ਕਦੋਂ ਆਏ ਸੀ ਉਹ ਪੁੱਛ।
ਮੇਰਾ ਨਾਮ ਦਰਸ਼ਨ ਸਿੰਘ ਆ, ਮਾਡਲ ਪਲਟੂਨ ਛੇ ਸਿਖਾਲਾਈ।
ਲੈ ਆਉਂਦਾ ਮੈਂ।
ਦਰਸ਼ਨ ਸਿੰਘ, ਆਪਣਾ ਪਿੰਡ ਭੰਮੀਪੁਰਾ ਜੀ।
ਤੁਹਾਡੀ ਕੰਪਨੀ ਦੇ ਟੱਚ
ਤੁਹਾਡੀ ਕੰਪਨੀ ਨਾਲ ਅਟੈਚਮੈਂਟ ਸੀਗਾ, ਡਾਲਡਾ ਕੰਪਨੀ ਨਾਲ, ਡੱਲਾ ਪੇਟ ਦੇ, ਡੱਲਾ
ਸੀ ਓ ਦਾ
ਉਦੋਂ ਉਦੋਂ ਇਹ ਸੀਗੇ ਵੀ ਪੁੱਛ ਲੈਣਾ ਵੀ
ਪੇਟ ਦੇ।
ਸੀ ਪੈਂਟ ਦੀ ਲਾਈ
ਬਹੁਤ ਕਈ।
ਨਹੀਂ, ਇਹ ਉਹ ਡੱਲਾ ਵੱਲ ਨੂੰ ਨਹੀਂ ਗਈ, ਇਹ ਸੁੰਦਰਬਨੀ ਵੱਲ ਨੂੰ ਗਈ।
ਹੈਲੋ, ਆਇਆ ਕੋ ਸਮਝ?
ਕੰਪਨੀ ਕੁਆਟਰ ਦਾ ਨਾਮ ਦੱਸ ਦਿਓ।
ਕਿਆ ਉੱਥੇ ਲ- ਫਿਰ ਹੁਣ ਇਕੱਠੇ ਹੋਵਾਂਗੇ ਰਜਿੰਗ ਦੇ ਦੱਸ ਇਹਨਾਂ ਨੂੰ।
ਰੇਜਿੰਗ ਦੇ ਇਕੱਠੇ ਹੋਵਾਂਗੇ ਜੀ, ਫਿਰ
ਰਜੀਡੇ ਤੇ ਇਕੱਠੇ ਹੋਵਾਂਗੇ, ਉੱਥੇ ਮਿਲਿਓ।
ਫਿਰ ਜੱਫੀਆਂ ਪਾਵਾਂਗੇ ਉੱਥੇ, ਕਹੋ ਜਰਾ।
ਮੋਗੇ।
ਹਾਂ, ਮੋਗੇ ਛੇ ਤਰੀਕ ਨੂੰ।
ਅੱਛਾ, ਹੋਰ ਸਿਹਤਾਂ ਠੀਕ ਰਹਿੰਦੀਆਂ? ਅੱਛਾ, ਸੀਗੇ ਸੀਗੇ ਤੁਸੀਂ ਪੈਂਟ ਦੀ ਲੜਾਈ 'ਚ ਉੱਥੇ? ਪੈਂਟ ਦੀ ਲੜਾਈ ਸੀਗੇ? ਅੱਛਾ, ਮੇਰੀ
ਗੁੱਡ।
ਸਰਵਰ।
ਤੇ ਕਾਲੀ ਧਾਰ ਤੇ ਟਰਾਪ ਆਇਆ ਸੀ, ਉਦੋਂ ਆਏ ਹੋਣ।
ਮੇਜਰ ਬੈਰਕਾ।
ਨਹੀਂ ਨਹੀਂ, ਲੜੀ ਲੜਾਈ।
ਦੁਬਾਰਾ ਤੇ
ਅੱਛਾ, ਮੇਜਰ ਪਠਾਨਕੋਟ ਤੋਂ। ਅੱਛਾ ਅੱਛਾ, ਉਦੋਂ ਪਹਿਲਾਂ ਦਾ ਬੈਰਕ ਸਾਹਿਬ ਸੀਗਾ।
ਵਿਰਕ ਸਾਹਿਬ ਸੀ ਟਾਟਾ ਕੰਪਨੀ ਚ ਉਦੋਂ ਤਾਂ।
ਹਾਂ, ਹੋਰ ਪਰਿਵਾਰ ਠੀਕ ਆ ਤੇਰਾ?
ਸ਼ਰਾਬੀ ਦਾ ਟਵਾਣਾ ਰਹਿੰਦਾ।
ਬਸ ਬਹੁਤ ਵਧੀਆ ਜੀ। ਆ ਜਾ।
ਦਸ ਦੋ ਕੋਈ ਰਜਿੰਗ ਦੇ ਤੇ ਕਰਾਂਗੇ ਜੀ ਗੱਲਬਾਤ।
ਠੀਕ ਹੈ ਸਾਹਿਬ, ਬਸ ਯੋਧਿਆਂ ਨਾਲ ਮਿਲ ਰਹੇ ਆ, ਬੜੀ ਖੁਸ਼ੀ ਹੁੰਦੀ ਆ। ਟਾਈਮ ਤੋਂ ਟਾਈਮ ਕੱਢ ਕੇ ਜਦੋਂ ਕਿਤੇ ਮੌਕਾ ਮਿਲਦਾ, ਸਕੂਲ ਤੋਂ ਬਾਅਦ 'ਚ ਹੀ ਆਉਣਾ ਹੁੰਦਾ ਮੈਂ, ਤੁਹਾਨੂੰ ਪਤਾ ਹੈ ਨਾ ਜੀ।
ਹਾਂ, ਆਨੰਦ ਗੋਪਾਲ ਤੇ
ਟੀਕੇ ਆਨੰਦ ਕੁਮਾਰ ਘਰ ਆਏ
ਆ ਇਹਨਾਂ ਕੋਲ।
ਤੇ ਬਸ
ਘਰ ਆਏ।
ਇਹ ਘਰ ਆਏ ਸੀ, ਇਹਦਾ ਸੰਸਕਾਰ ਤੇ ਅਸੀਂ ਬੰਗਲੌਰ ਸੀ।
ਸਾਰੇ ਛੇ ਅਕਤੂਬਰ ਨੂੰ ਸਾਰੇ ਇਕੱਠੇ ਕਰ ਦੇਣੇ ਆ।
ਸੰਸਕਾਰ ਮੈਂ ਕੀਤਾ ਅਸੀਂ ਦੋਨਾਂ ਨੇ, ਭੋਗ ਵੀ ਇਹਦਾ ਅਮ, ਅਸੀਂ ਪਾਇਆ।
ਅਸੀਂ ਸੰਸਕਾਰ ਕਰਵਾ ਦੋਨਾਂ ਨੇ ਸੰਸਕਾਰ।
ਠੀਕ ਹੈ ਸਰ, ਸਤਿ ਸ਼੍ਰੀ ਅਕਾਲ।
ਭੋਗ ਵੇਲੇ ਵੀ ਗਏ ਸੀ।
ਸੰਸਕਾਰ ਵੀ ਮੈਂ ਅਸੀਂ ਕੀਤਾ ਬੰਗਲੌਰ, ਭੋਗ ਵੀ ਇਹਦਾ ਅਸੀਂ ਪਾਇਆ।
ਉੱਥੇ ਬੰਗਲੌਰ ਸੀ।
ਕਾਨਪੁਰ ਵੀ ਜਦੋਂ ਆਇਆ, ਰੇਹੜੀ ਤੇ ਬੈਠੇ ਸੀ ਇਹ।
ਹਾਂ, ਇਹ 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 ਮਰਨ ਤੋਂ, ਉਹਦੇ ਸਾਲ ਦੇ ਪੂਰਾ ਹੋਣ ਤੋਂ ਪਹਿਲਾਂ ਦੋ ਮਹੀਨੇ, ਅਹ, ਤਿੰਨ ਮਹੀਨੇ ਦੀਆਂ ਪਹਿਲਾਂ ਦੀਆਂ ਫੋਟੋਆਂ
ਰੇਹੜੀ ਤੇ ਸੀ।
ਜਦੋਂ ਮਰਿਆ ਦੋ ਹਜ਼ਾਰ ਚੌਦਾਂ ਚੌਦਾਂ ਕਿਸੇ ਡੈਥ ਹੋਈ ਹੈ ਇਹਦੀ, ਹਨਾ?
ਜਦੋਂ ਅਸੀਂ ਜਾਂਦੇ ਰਹਿੰਦੇ ਸੀ ਉਦੋਂ ਤੇਰਾਂ।
ਤੇਰਾਂ ਚ, ਦੋ ਹਜ਼ਾਰ ਤੇਰਾਂ ਚ ਡੈਥ ਹੋਈ ਹੈ। ਅਸੀਂ ਉੱਥੇ ਹੀ ਬੰਗਲੌਰ।
ਬਹੁਤ ਵਧੀਆ।
ਤੇਰਾ ਤਾਂ ਰਜੀ ਨੇ ਬਣਾਉਣ ਤੋਂ ਬਾਅਦ ਹੋਈ ਆ।
ਬੰਗਲੌਰ ਰਹਿੰਦੇ ਸੀਗੇ।
ਹਾਂ।